ਹਾਂਜੀ, ਤੁਸੀਂ ਜੁੜੇ ਹੋ Star Digital Punjab News channel ਦੇ ਨਾਲ। ਅਸੀਂ ਆਪਣੇ ਚੈਨਲ ਤੇ ਤੁਹਾਨੂੰ ਆਏ ਦਿਨ ਨਿਤ ਨਵੀਆਂ ਜਾਣਕਾਰੀਆਂ ਤੁਹਾਡੇ ਕੰਮ ਦੀਆਂ ਦਿੰਦੇ ਰਹਿੰਦੇ ਹਾਂ। ਸੋ ਅੱਜ ਅਪਡੇਟ ਹੋਰ ਇੱਕ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ ਇੰਨਕਮ ਸਰਟੀਫਿਕੇਟ ਜਿਹੜਾ ਹੈ, ਉਹ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਜਿਹੜੀ ਆ ਰਹੀ ਹੈ। ਪੰਜਾਬ ਦੇ ਵਿੱਚ ਇੰਨਕਮ ਸਰਟੀਫਿਕੇਟ ਬਣਦਾ ਕਿਵੇਂ ਹੈ, ਕਿਹੜੇ ਦਸਤਾਵੇਜ਼ ਲੱਗਦੇ ਨੇ, ਕਿੰਨੇ ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦਾ ਹੈ ਤੇ ਕਿੱਥੇ ਕਿੱਥੇ ਅਪਲਾਈ ਕਰ ਸਕਦੇ ਹੋ, ਆਓ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਗੱਲ ਕਰਦੇ ਹਾਂ ਆਮਦਨ ਸਰਟੀਫਿਕੇਟ ਬਣਾਉਣ ਲਈ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟਾਂ ਦੀ ਲੋੜ ਪੈਂਦੀ ਹੈ। ਨੰਬਰ 1 ਤੇ ਅਰਜ਼ੀਕਰਤਾ ਦੀ ਆਧਾਰ ਕਾਰਡ ਦੀ ਕਾਪੀ, ਵੋਟਰ ਕਾਰਡ ਜਾਂ ਪੈਨ ਕਾਰਡ, ਇਹਨਾਂ ਵਿੱਚੋਂ ਕੋਈ ਵੀ ਲਾ ਸਕਦੇ ਹੋ। ਨੰਬਰ 2 ਤੇ ਰਿਹਾਇਸ਼ ਪ੍ਰਮਾਣ ਪੱਤਰ, ਜਿਵੇਂ ਕਿ ਰਾਸ਼ਨ ਕਾਰਡ, ਬਿਜਲੀ ਬਿੱਲ ਜਾਂ ਪਾਣੀ ਬਿੱਲ ਜਾਂ ਕੋਈ ਹੋਰ। ਤੇ ਨੰਬਰ 3 ਤੇ ਪਰਿਵਾਰ ਦੀ ਆਮਦਨ ਸੰਬੰਧੀ ਦਸਤਾਵੇਜ਼ ਲਗਾ ਸਕਦੇ ਹੋ ਤੁਸੀਂ। ਜੇਕਰ ਸਰਕਾਰੀ ਨੌਕਰੀ ਕਰਦੇ ਹੋ, ਤਨਖਾਹ ਸਲਿੱਪ ਲੱਗ ਸਕਦੀ ਹੈ, ITR ਵੀ ਲਗਾ ਸਕਦੇ ਹੋ, ਜਾਂ ਫਿਰ ਜੇਕਰ ਤੁਸੀਂ ਕਿਸਾਨ ਹੋ ਤਾਂ ਜ਼ਮੀਨ ਦੀ ਜਿਹੜੀ ਫਰਦ ਹੁੰਦੀ ਹੈ, ਉਹਦੀ ਕਾਪੀ ਤੁਸੀਂ ਲਗਾ ਸਕਦੇ ਹੋ। ਘੋਸ਼ਣਾ ਪੱਤਰ ਜਿਹੜਾ ਐਫੀਡੇਵਿਟ ਹੈ, ਇਸ ਦੇ ਵਿੱਚ ਸਾਲਾਨਾ ਆਮਦਨ ਜਿਹੜੀ ਦਰਜ ਕੀਤੀ ਜਾਣੀ ਹੈ ਤੇ ਪਾਸਪੋਰਟ ਸਾਈਜ਼ ਫੋਟੋ ਤੁਹਾਡੀ ਲੱਗਣੀ ਹੈ ਤੇ ਬੈਂਕ ਪਾਸਬੁੱਕ ਦੀ ਕਾਪੀ ਲੱਗਣੀ ਹੈ। ਕਿੰਨੇ ਦਿਨਾਂ ਦੇ ਵਿੱਚ ਇਹ ਬਣ ਜਾਂਦਾ ਹੈ? ਆਮ ਤੌਰ ਤੇ 7 ਤੋਂ ਲੈ ਕੇ 15 ਦਿਨਾਂ ਦੇ ਅੰਦਰ ਇੰਨਕਮ ਸਰਟੀਫਿਕੇਟ ਜਾਰੀ ਕਰ ਦਿੱਤਾ ਜਾਂਦਾ ਹੈ। ਕਿੱਥੇ ਬਣਦਾ ਹੈ? ਤੁਸੀਂ ਇਹ SDM ਦਫ਼ਤਰ, ਸਬ ਡਿਵੀਜ਼ਨਲ ਮੈਜਿਸਟ੍ਰੇਟ ਕੋਲ ਵੀ ਬਣਵਾ ਸਕਦੇ ਹੋ ਜਾਂ ਸਰਕਾਰੀ ਸੇਵਾ ਕੇਂਦਰ ਜਿਹੜੇ ਵੀ ਪਿੰਡਾਂ ਦੇ ਵਿੱਚ ਬਣੇ ਹੋਏ ਨੇ, ਉੱਥੇ ਤੁਸੀਂ ਆਨਲਾਈਨ ਫਾਰਮ ਭਰ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਆਫਲਾਈਨ ਪ੍ਰਕਿਰਿਆ ਕੀ ਹੈ ਤੇ ਆਨਲਾਈਨ ਪ੍ਰਕਿਰਿਆ ਕੀ ਹੈ। ਸਭ ਤੋਂ ਪਹਿਲਾਂ ਆਫਲਾਈਨ ਜਿਹੜੀ ਪ੍ਰਕਿਰਿਆ ਹੈ, ਉਹ ਸਭ ਤੋਂ ਪਹਿਲਾਂ ਤੁਸੀਂ ਆਪਣੇ ਨੇੜਲੇ ਸੇਵਾ ਕੇਂਦਰ ਜਾਂ SDM ਦਫ਼ਤਰ ਦੇ ਵਿੱਚ ਜਾਣਾ ਹੈ। ਉੱਥੇ ਮਿਲਣ ਵਾਲਾ ਇੰਨਕਮ ਸਰਟੀਫਿਕੇਟ ਫਾਰਮ ਤੁਸੀਂ ਭਰਨਾ ਹੈ। ਲੋੜੀਂਦੇ ਦਸਤਾਵੇਜ਼ ਜਿਵੇਂ ਕਿ ਆਧਾਰ ਕਾਰਡ, ਰਿਹਾਇਸ਼ ਸਬੂਤ, ਤਨਖਾਹ ਸਲਿੱਪ, ਜੇਕਰ ਤੁਸੀਂ ਕਿਸਾਨ ਹੋ ਤਾਂ ਖਤੌਨੀ ਜਿਹੜੀ ਫਰਦ ਹੁੰਦੀ ਹੈ, ਫੋਟੋ, ਐਫੀਡੇਵਿਟ ਜਿਹੜਾ ਨਾਲ ਲਗਾਉਣਾ ਹੈ। ਫਾਰਮ ਜਮ੍ਹਾਂ ਕਰਦੇ ਸਮੇਂ ਨਾਮਾਤਰ ਫੀਸ 100 ਰੁਪਏ ਤੋਂ ਘੱਟ ਲੱਗ ਸਕਦੀ ਹੈ। ਰਸੀਦ ਮਿਲੇਗੀ, ਜਿਸ ਨਾਲ ਤੁਸੀਂ ਆਪਣੀ ਅਰਜ਼ੀ ਦੀ ਸਥਿਤੀ, ਸਟੇਟਸ ਜਿਹੜਾ ਚੈੱਕ ਕਰ ਸਕਦੇ ਹੋ। 7 ਤੋਂ 15 ਦਿਨਾਂ ਦੇ ਵਿੱਚ ਵਿੱਚ ਸਰਟੀਫਿਕੇਟ ਤੁਹਾਡਾ ਬਣ ਕੇ ਆ ਜਾਵੇਗਾ। ਸਰਟੀਫਿਕੇਟ ਬਣਾਉਣ ਦੀ ਆਨਲਾਈਨ ਪ੍ਰਕਿਰਿਆ ਵੀ ਜਾਣ ਲਵੋ। ਸਭ ਤੋਂ ਪਹਿਲਾਂ ਪੰਜਾਬ ਸੇਵਾ ਪੋਰਟਲ ਤੁਸੀਂ ਖੋਲ੍ਹ ਲੈਣਾ ਹੈ, ਜਿਹਦੇ ਵਿੱਚ https://eseva.punjab.gov.in ਤੇ ਜਾਣਾ ਹੈ ਤੇ ਨਿਊ ਯੂਜ਼ਰ ਹੋ ਤੇ ਰਜਿਸਟ੍ਰੇਸ਼ਨ ਕਰਨਾ ਹੈ ਜਾਂ ਫਿਰ ਤੁਸੀਂ ਲੌਗਇਨ ਕਰ ਸਕਦੇ ਹੋ ਜੇ ਪਹਿਲਾਂ ਤੋਂ ਰਜਿਸਟ੍ਰੇਸ਼ਨ ਕੀਤੀ ਹੋਈ ਹੈ। ਅਪਲਾਈ ਫਾਰ ਇੰਨਕਮ ਸਰਟੀਫਿਕੇਟ ਵਾਲਾ ਤੁਸੀਂ ਆਪਸ਼ਨ ਚੁਣਨਾ ਹੈ, ਆਨਲਾਈਨ ਫਾਰਮ ਭਰਨਾ ਹੈ ਤੇ ਸਕੈਨ ਕੀਤੀ ਦਸਤਾਵੇਜ਼ ਜਿਹੜੇ ਅਪਲੋਡ ਕਰਨੇ ਨੇ। ਆਨਲਾਈਨ ਫੀਸ ਜਿਹੜੀ ਉਹ ਜਮ੍ਹਾਂ ਕਰਨੀ ਹੈ ਤੁਸੀਂ, 100 ਰੁਪਏ ਤੋਂ ਘੱਟ ਦੀ ਫੀਸ ਹੈ। ਤੁਹਾਨੂੰ ਇੱਕ ਐਕਨੋਲਜਮੈਂਟ ਨੰਬਰ ਜਾਂ ਐਪਲੀਕੇਸ਼ਨ ID ਮਿਲੇਗੀ, ਉਸ ਰਾਹੀਂ ਤੁਸੀਂ ਆਪਣੀ ਅਰਜ਼ੀ ਦਾ ਸਟੇਟਸ ਟਰੈਕ ਕਰ ਸਕਦੇ ਹੋ। ਸਰਟੀਫਿਕੇਟ ਤਿਆਰ ਹੋਣ ਤੇ ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ, ਜਿਹਦਾ ਕਿ SMS ਰਾਹੀਂ ਤੁਹਾਨੂੰ ਪਤਾ ਲੱਗ ਜਾਵੇਗਾ, ਕਿਉਂਕਿ ਜਿਹੜਾ ਗਵਰਨਮੈਂਟ ਵੱਲੋਂ ਇੱਕ SMS ਤੁਹਾਡੇ ਮੋਬਾਈਲ ਤੇ ਭੇਜਿਆ ਜਾਵੇਗਾ, ਜਾਂ ਫਿਰ ਤੁਸੀਂ ਸੇਵਾ ਕੇਂਦਰ ਤੋਂ ਵੀ ਇਸ ਨੂੰ ਪ੍ਰਾਪਤ ਕਰ ਸਕੋਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਹੈਲਪਫੁਲ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਨਵੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂਗੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।